ਹੋਈ ਹੋਈ ਨਹੀਂ।
ਉਹ ਬੰਦ ਕਰਤੀ ਬਈ ਯਾਰ, ਖਰਾਬ ਨਹੀਂ ਹੁੰਦੀ।
ਉਹ ਬਾਈ ਜੀ, ਇਹ ਨਹੀਂ ਖਰਾਬ ਹੁੰਦੀ ਹੈਗੀ। ਇਹ ਪੰਪ ਦੀ ਗੰਨ ਜੇ ਆਪਾਂ 2 ਘੰਟੇ ਬੰਦ ਰੱਖ ਕੇ ਆਈ ਛੱਡ ਦਈਏ, ਪੰਪ ਨਹੀਂ ਬੰਦ ਹੁੰਦਾ ਹੈਗਾ।
ਕਮਾਲ ਆ, ਅਸੀਂ ਆਮ ਪਿੰਡਾਂ ਦੇ ਵਿੱਚ ਬੰਦ ਨਹੀਂ ਕਰਦੇ, ਡਰਦੇ ਵੀ ਪੰਪ ਖਰਾਬ ਹੋ ਜਾਊਗਾ।
ਲੋਕ ਕੀ ਕਰਦੇ ਨੇ, ਜਿੰਨੇ ਵੀ ਬਠਿੰਡੇ ਸਾਈਡ ਦੇ ਨੇ ਜਾਂ ਮੁਕਤਸਰ ਸਾਈਡ ਦੇ ਨੇ, ਲੋਕ ਇਹੀ ਕਹਿੰਦੇ ਨੇ ਭੂੜ ਡਰਮ ਲੈਣਾ। ਭੂੜ ਡਰਮ ਕਿਉਂ ਲੈਣਾ?
ਹਾਂ, ਭੂੜ ਕਹਿੰਦੇ ਆ, ਆਵਾਜ਼ ਬਹੁਤ ਕਰਦਾ।
ਕਿਉਂਕਿ ਉਹ ਆਵਾਜ਼ ਬਹੁਤ ਕਰਦਾ। ਆਵਾਜ਼ ਕਿਉਂ ਕਰਦਾ? ਕਿਸਾਨ ਦੇ ਕੰਨਾਂ ਨੂੰ ਖਾਂਦਾ। ਇਹਦੀ ਆਵਾਜ਼ ਵੀ ਘੱਟ ਰਹੇਗੀ, ਕੰਮ ਵੀ ਸਹੀ ਕਰੇਗਾ।
ਬਿਲਕੁਲ ਬਿਲਕੁਲ।
ਇਹਨੂੰ ਹੀ ਡਰੰਮੀ ਕਹਿੰਦੇ ਨੇ। ਆਮ ਤੌਰ ਤੇ ਡਰਮੀਆਂ ਕੀ ਨੇ, ਲੋਕ ਇੱਧਰ ਉੱਧਰੋਂ ਇਕੱਠਾ ਕਰਕੇ ਸਮਾਨ ਵੇਚ ਦਿੰਦੇ ਨੇ, ਉਹਨਾਂ ਨੂੰ ਆਪ ਨੂੰ ਹੀ ਨਹੀਂ ਪਤਾ ਵੀ ਉਹਦੇ ਵਿੱਚ ਹੁੰਦਾ ਕੀ ਹੈ।
ਹਾਂ,
ਕਿਸੇ ਵੀ ਕਿਸਾਨ ਭਰਾ ਦਾ ਕੋਈ ਵੀ ਉਹਦੀ ਗਲਤੀ ਨਾਲ ਵੀ ਕੁਝ ਟੁੱਟ ਗਿਆ, ਫੁੱਟ ਗਿਆ, ਇੱਥੇ ਤੱਕ ਕਿ ਜੇ ਗਿਰ ਕੇ ਟੈਂਕੀ ਵੀ ਟੁੱਟ ਗਈ, ਇੱਕ ਸਾਲ ਦੇ ਵਿੱਚ ਕੋਈ ਵੀ ਸਮਾਨ ਖਰਾਬ ਹੋ ਜਾਵੇ, ਸਾਡੇ WhatsApp ਦੇ ਉੱਤੇ ਫੋਟੋ ਭੇਜ ਦੇਣ, ਪਲੱਸ ਮੈਸੇਜ ਕਰ ਦੇਣ, ਪਲੱਸ ਬਿੱਲ ਦੀ ਫੋਟੋ ਭੇਜ ਦੇਣ, ਉਹ ਸਮਾਨ ਫ੍ਰੀ ਆਫ ਕਾਸਟ ਕੋਰੀਅਰ ਰਾਹੀਂ ਕਿਸਾਨ ਦੇ ਘਰ ਪਹੁੰਚ ਜਾਊਗਾ।
ਅੱਛਾ ਜੀ, ਕਿਆ ਬਾਤ ਹੈ ਬਾਈ।
ਪੰਪ ਦਾ ਫਾਇਦਾ ਕੀ ਜੇ ਸਟਾਰਟ ਹੀ ਨਾ ਹੋਵੇ?
ਬਾਈ ਜਮਾਂ ਨਵਾਈ ਜਾਂਦਾ ਯਾਰ, ਇਹ ਬੰਦ ਨਹੀਂ ਹੁੰਦੀ।
ਬਾਈ ਜੀ, ਇਹ ਨਾ ਪੰਪ ਬੰਦ ਹੋਵੇ, ਇਹਨੂੰ ਵਾਟਰਪ੍ਰੂਫ ਪੰਪ ਕਹਿੰਦੇ ਨੇ। ਘੱਟੋ ਘੱਟ ਦੋਨੇ ਸਾਈਡਾਂ 70 ਫੁੱਟ ਕਵਰ ਕਰਕੇ ਚੱਲੂਗਾ।
ਕਿਆ ਬਾਤ ਹੈ ਜੀ।
ਪੰਜਾਬ ਦੇ ਵਿੱਚ ਕੀ ਪੂਰੇ ਹਿੰਦੁਸਤਾਨ ਦੇ ਵਿੱਚ ਕੋਈ ਇਹੋ ਜਿਹਾ ਪੰਪ ਨਹੀਂ ਬਣਿਆ ਜਿਹੜਾ ਇੱਕੋ ਹੀ ਵਾਰ ਦੇ ਵਿੱਚ 70 ਫੁੱਟ ਕਰਕੇ ਚੱਲੇ, ਕਿੱਲੇ ਦੇ ਵਿੱਚ ਗੇੜੇ ਹੀ ਤਿੰਨ।
ਸਵਾਗਤ ਕਰਦੇ ਆ ਮਿੱਤਰੋ ਤੁਹਾਡਾ ਨਵੀਂ ਵੀਡੀਓ ਦੇ ਵਿੱਚ ਜੀ, Respect Farmer TV ਤੇ। ਅੱਜ ਤੁਹਾਡੇ ਲਈ ਬਹੁਤ ਕੰਮ ਦੀ ਵੀਡੀਓ ਲੈ ਕੇ ਆਏ ਆ। ਜਿਵੇਂ ਕਿ ਕਣਕਾਂ ਦਾ ਸੀਜ਼ਨ ਚੱਲ ਰਿਹਾ, ਸੀਜ਼ਨ ਦੇ ਵਿੱਚ ਆਪਾਂ ਨੂੰ ਕਿਹੜੀ ਚੀਜ਼ ਦੀ ਮੇਨ ਲੋੜ ਹੁੰਦੀ ਹੈ ਜੀ, ਤਾਂ ਪੱਕੀਆਂ ਕਣਕਾਂ ਦੇ ਆਪਾਂ ਹੁਣ ਸਪਰੇਅ ਦਾ ਟਾਈਮ ਆ ਗਿਆ ਤੇ ਅੱਜ ਆਪਾਂ ਪਹੁੰਚੇ ਆ ਐਸ ਰਾਜਾ ਬ੍ਰਾਂਡ ਤੇ ਜੀ, Raja Enterprisess ਤੇ। ਅੱਜ ਆਪਾਂ ਬਾਈ ਜੀ ਨੂੰ ਮਿਲਾਵਾਂਗੇ ਤੁਹਾਡੇ ਨਾਲ, ਸੰਜੀਵ ਸਰ ਨੂੰ ਜੀ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ, ਪੂਰੇ ਦੇਸ਼ ਦੇ ਕਿਸਾਨਾਂ ਲਈ ਔਰ ਖਾਸ ਕਰ ਪੰਜਾਬ ਦੇ ਕਿਸਾਨ ਭਰਾਵਾਂ ਦੇ ਲਈ ਪ੍ਰੋ ਕਿੰਗ ਇੱਕੋ ਮਾਡਲ, ਜੋ ਕਿ ਕੰਪਨੀ ਦੇ ਬਿਲਕੁਲ ਅੰਦਰੋਂ ਤਿਆਰ ਕੀਤਾ ਗਿਆ, ਟੈਂਕੀ ਦੇ ਅੰਦਰ ਵੀ ਖੁਦਿਆ ਰਹੇਗਾ ਔਰ ਇਸ ਦਾ ਜੋ ਇੰਜਨ ਰਹੇਗਾ, ਇਹ ਇੰਜਨ 4 ਸਟ੍ਰੋਕ ਦਾ ਰਹੇਗਾ ਔਰ ਇਹ ਬਹੁਤ ਹੀ ਆਧੁਨਿਕ ਤਰੀਕੇ ਨਾਲ ਤਿਆਰ ਕੀਤਾ ਗਿਆ ਇੰਜਨ ਹੈ
ਠੀਕ ਹੈ ਜੀ। ਇਹ ਬਾਈ ਜੀ ਜੋ ਆਪਾਂ ਗੰਨ ਦੇਖ ਰਹੇ ਹਾਂ ਜੀ ਨਾਲ, ਇਹ ਗੰਨ ਇੱਕ ਤਰ੍ਹਾਂ ਦੀ ਆਉਂਦੀ ਹੈ ਜਾਂ?
ਜੀ। ਗੰਨਾਂ ਬਹੁਤ ਤਰੀਕੇ ਦੀਆਂ ਆਉਂਦੀਆਂ ਨੇ, ਪਰ ਇਹਦੇ ਨਾਲ ਜਿਹੜੀ ਗੰਨ ਅਸੀਂ ਤਿਆਰ ਕੀਤੀ ਹੈ, ਇਟਾਲੀਅਨ ਮਾਡਲ ਇਹਦੇ ਨਾਲ ਗੰਨ ਤਿਆਰ ਕੀਤੀ ਹੋਈ ਹੈ।
ਠੀਕ ਹੈ ਜੀ,
ਇਹ ਗੰਨ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਹੁੰਦਾ ਹੈ।
ਠੀਕ ਹੈ ਸਰ,
ਇਹ ਗੰਨ ਦੀ ਆਪਾਂ ਧੁੰਦ ਬਣਾ ਸਕਦੇ ਹਾਂ, ਇਹ ਗੰਨ ਦਾ ਫੁਹਾਰਾ ਲੰਬਾ ਕਰ ਸਕਦੇ ਹਾਂ, ਛੋਟਾ ਕਰ ਸਕਦੇ ਹਾਂ। ਜਿਸ ਤਰੀਕੇ ਦੇ ਨਾਲ ਵੀ ਆਪਾਂ ਸਪਰੇਅ ਕਰਨਾ ਚਾਹੁੰਦੇ ਹਾਂ, ਉਸੇ ਤਰੀਕੇ ਦੇ ਨਾਲ ਇਸ ਗੰਨ ਨਾਲ ਆਪਾਂ ਸਪਰੇਅ ਕਰ ਸਕਦੇ ਹਾਂ।
ਠੀਕ ਹੈ ਜੀ। ਤੇ ਜੋ ਇਹਦਾ 4 ਸਟ੍ਰੋਕ ਇੰਜਨ ਹੈ ਜੀ, ਤੇ ਇਹਦੇ ਵਿੱਚ ਜੋ ਪਿੱਛੇ ਆਪਣਾ ਪੰਪ ਆ ਜੀ ਪਾਣੀ ਵਾਲਾ ਪ੍ਰੈਸ਼ਰ ਪੰਪ, ਉਹਦੀ ਕੀ ਖਾਸੀਅਤ ਹੈ ਜੀ, ਕੀ ਖੂਬੀ ਆਪਣੀ ਇਹਦੇ ਵਿੱਚ ਜੀ?
ਜਿਹੜਾ ਇਹਦਾ ਪਿਛਲਾ ਪ੍ਰੈਸ਼ਰ ਵਾਲਾ ਪੰਪ ਹੈ, ਇਹ ਮੈਂ ਦਿਖਾਣਾ ਚਾਹਾਂਗਾ।
ਹਾਂਜੀ,
ਇਹ ਜਿਹੜਾ ਪ੍ਰੈਸ਼ਰ ਵਾਲਾ ਪੰਪ ਹੈ, ਪੂਰੇ ਦਾ ਪੂਰਾ ਪਿੱਤਲ ਦਾ ਬਣਿਆ ਹੋਇਆ। ਆਮ ਤੌਰ ਤੇ ਕਈ ਪੰਪ ਅਲਮੂਨੀਅਮ ਦੇ ਵੀ ਬਣੇ ਹੁੰਦੇ ਨੇ, ਕਈ ਪੰਪ ਪਲਾਸਟਿਕ ਦੇ ਵੀ ਬਣੇ ਹੁੰਦੇ ਨੇ।
ਠੀਕ ਹੈ ਜੀ।
ਰੰਗ ਉੱਤੇ ਪਿੱਤਲ ਕੋਟਡ ਕਰ ਦਿੱਤਾ, ਪਤਾ ਨਹੀਂ ਲੱਗਦਾ ਕਿਸਾਨ ਨੂੰ ਵੀ ਕੀ ਹੈਗਾ ਕੀ ਨਹੀਂ, ਕੁਝ ਸਮੇਂ ਬਾਅਦ ਪਤਾ ਲੱਗਦਾ।
ਪਾਲਿਸ਼ ਨਹੀਂ ਇਹ। ਠੀਕ ਹੈ ਜੀ। ਹਾਂਜੀ,
ਔਰ ਇਹਦੇ ਅੰਦਰ ਜੋ ਪਲੰਜਰ ਪਾਇਆ ਗਿਆ, ਉਹ ਸਟੀਲ ਦਾ ਪਾਇਆ ਗਿਆ ਤੇ ਬੋਕੀਆਂ ਜਿਹੜੀਆਂ ਪਾਈਆਂ ਗਈਆਂ ਨੇ, ਆਮ ਰਬੜ ਵਾਲੀਆਂ ਬੋਕੀਆਂ ਨਹੀਂ, ਸਪੈਸ਼ਲ ਬੋਕੀਆਂ ਪਾਈਆਂ ਗਈਆਂ ਨੇ, ਜਿਹਦੇ ਨਾਲ ਇਹ ਪੰਪ ਦੀ ਲਾਈਫ ਵੱਧਦੀ ਹੈ।
ਠੀਕ ਹੈ,
ਪਾਊਡਰ ਵਾਲੀ ਜਿਵੇਂ ਗਾੜ੍ਹੀ ਦਵਾਈ ਹੋ ਜਾਂਦੀ ਹੈ, ਜਿਵੇਂ ਆਪਾਂ ਆਲੂਆਂ ਤੇ ਛਿੜਕਦੇ ਹਾਂ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਝੋਨੇ ਦੇ ਵਿੱਚ ਆਪਾਂ ਛਿੜਕਾਅ ਕਰਾਂਗੇ, ਤਾਂ ਉਹ ਦਵਾਈ ਨੂੰ ਬੜੇ ਆਰਾਮ ਨਾਲ ਇਹ ਬਾਹਰ ਕੱਢ ਦਿੰਦਾ ਤੇ ਪੰਪ ਦੇ ਅੰਦਰ ਭੋਰਾ ਵੀ ਨਾ ਬੋਕੀ ਖਰਾਬ ਹੁੰਦੀ ਹੈ, ਨਾ ਪੰਪ ਲੀਕ ਕਰਦਾ, ਨਾ ਹੀ ਇਹਦਾ ਪ੍ਰੈਸ਼ਰ ਘਟਦਾ।
ਠੀਕ ਹੈ ਜੀ। ਇਹ ਜਾਣੀ ਆਪਾਂ ਕਹਿ ਦਈਏ ਪਾਲਿਸ਼ ਨਹੀਂ ਹੈਗੀ, ਇਹ ਇਦਾਂ ਹੀ ਰਹੂਗਾ ਜਿੰਨਾ ਚਿਰ ਡਰੰਮੀ ਚੱਲੂਗੀ, ਨਾਲ ਦਾ ਰੰਗ ਉਵੇਂ ਜਿਹੜੀ ਸ਼ਾਈਨ ਕਰਦਾ।
ਇਹ ਇਦਾਂ ਹੀ ਰਹੂਗਾ। 5 ਸਾਲ ਕੀ 20 ਸਾਲ ਦੇ ਵਿੱਚ ਵੀ ਜੇ ਇਸ ਪੰਪ ਦਾ ਰੰਗ ਫੇਟ ਹੋ ਗਿਆ, ਕੋਈ ਕਹਿ ਦੇਵੇ ਪਿੱਤਲ ਦਾ ਨਹੀਂ ਹੈਗਾ, ਢੋਲੀ ਸਾਡੀ ਕੰਪਨੀ 'ਚ ਆ ਕੇ ਸਿੱਟ ਜਾਵੇ, ਪੈਸੇ ਵਾਪਸ ਕਰ ਦਿਆਂਗੇ।
ਕਿਆ ਬਾਤ ਆ ਮਿੱਤਰੋ, ਇੰਨੀ ਗਰੰਟੀ ਬਾਈ ਹੋਰੀ ਦੇ ਰਿਹਾ, ਇੰਨੀ ਗਰੰਟੀ ਆਪਾਂ ਨੂੰ ਕਿਤੇ ਛੇਤੀ ਮਿਲਦੀ ਨਹੀਂ ਡਰੰਮੀ ਦੇ ਵਿੱਚ ਜੀ। ਹੋਰ ਬਾਈ ਜੀ ਆਪਣੀ ਇਹਦੇ ਡਰੰਮੀ ਦੇ ਵਿੱਚ ਆਪਾਂ ਕਹਿ ਲਈਏ ਪੰਪ ਦੇ ਵਿੱਚ ਕੀ ਖੂਬੀਆਂ ਜੀ?
ਇਹਦੇ ਪੰਪ ਦੀ ਮੇਨ ਚੀਜ਼ ਦੋ ਹੀ ਹੁੰਦੀਆਂ ਨੇ, ਸਾਰਿਆਂ ਨਾਲੋਂ ਪਹਿਲਾਂ ਇੰਜਨ, ਬਾਅਦ ਦੇ ਵਿੱਚੋਂ ਪੰਪ। ਪੰਪ ਬਾਰੇ ਮੈਂ ਤੁਹਾਨੂੰ ਵਿਸਤਾਰ ਚ ਦੱਸ ਦਿੱਤਾ।
ਬਿਲਕੁਲ
ਇੰਜਨ ਜਿਹੜਾ ਇਹਦਾ ਬਣਾਇਆ ਗਿਆ, ਅੱਜ ਤੱਕ ਕਿਸੇ ਵੀ ਕੰਪਨੀ ਨੇ 4 ਸਟ੍ਰੋਕ ਦੇ ਵਿੱਚ 65 ਸੀਸੀ ਦਾ ਇੰਜਨ ਨਹੀਂ ਬਣਾਇਆ। ਇਹ 65 ਸੀਸੀ ਦਾ ਇੰਜਨ ਹੈ।
ਠੀਕ ਹੈ ਜੀ।
ਇਹਦਾ ਜਿਹੜਾ ਸਾਇਲੈਂਸਰ ਹੈ, ਇਹ ਵੀ ਬੜੀ ਆਧੁਨਿਕ ਤਕਨੀਕ ਨਾਲ ਬਣਾਇਆ ਗਿਆ।
ਕਿਆ ਬਾਤ ਹੈ।
ਇਹਦੀ ਜਿਹੜੀ ਆਵਾਜ਼ ਹੈ ਬਹੁਤ ਹੀ ਮਿੱਠੀ ਹੈ। ਆਮ ਜਿਹੜੀ ਆਵਾਜ਼ ਆ, ਲੋਕ ਕਹਿੰਦੇ ਨੇ ਭੂੰਡ ਚੱਲਦਾ ਬਹੁਤ ਦੂਰੋਂ, ਇਹ ਉਹ ਪੰਪ ਨਹੀਂ ਹੈ, ਇਹਦੀ ਆਵਾਜ਼ ਵੀ ਬਹੁਤ ਸੁਨੱਖੀ ਹੈ।
ਹਾਂਜੀ ਹਾਂਜੀ ਹਾਂ,
ਇਹ ਪੰਪ ਜਿਵੇਂ ਪਿੱਠ ਤੇ ਲੱਗਿਆ ਹੋਇਆ, ਜੇ ਆਪਾਂ ਲਗਾਤਾਰ 4 ਘੰਟੇ ਵੀ ਇਸ ਪੰਪ ਨੂੰ ਚਲਾ ਲਈਏ ਤਾਂ ਇਸ ਪੰਪ ਦੀ ਗਰਮੈਸ਼ ਜਾਂ ਗਰਮੀ ਪਿੱਠ ਦੇ ਉੱਤੇ ਭੋਰਾ ਵੀ ਮਹਿਸੂਸ ਨਹੀਂ ਹੋਊਗੀ ਔਰ ਪੈਟਰੋਲ ਇਹ ਸੁੰਘਦਾ, ਖਾਂਦਾ ਨਹੀਂ ਹੈ।
ਠੀਕ ਹੈ ਜੀ।
1 ਘੰਟੇ ਦੇ ਵਿੱਚ ਜੇ ਇਹ ਚੱਲਦਾ ਤਾਂ ਵੱਧ ਤੋਂ ਵੱਧ 600 ਗ੍ਰਾਮ ਪੈਟਰੋਲ ਖਾਊਗਾ ਔਰ 600 ਗ੍ਰਾਮ ਦੇ ਵਿੱਚ ਇਹ ਘੱਟ ਤੋਂ ਘੱਟ 25 ਡਰਮੀਆਂ ਕੱਢ ਦੂਗਾ।
ਤੇ ਹੁਣ ਆਪਾਂ ਫਿਰ ਵੀ ਡੈਮੋ ਦਈਏ, ਚਲਾ ਕੇ ਦਿਖਾਈਏ ਕਿੰਨਾ ਪ੍ਰੈਸ਼ਰ ਆ ਆਪਣੇ ਪੰਪ ਦਾ ਜੀ।
ਬਿਲਕੁਲ, ਜਿਹੜਾ ਤੁਹਾਨੂੰ ਪੰਪ ਦਾ ਪ੍ਰੈਸ਼ਰ ਇਹੋ ਜਿਹਾ ਦਿਖਾਵਾਂਗੇ, ਕਿਸਾਨ ਭਰਾਵਾਂ ਦੇ ਲਈ ਇਹ ਪੰਪ ਵਰਦਾਨ ਹੈ ਔਰ ਸਹੀ ਪ੍ਰੈਸ਼ਰ ਹੈ ਔਰ ਇੰਨਾ ਕੁ ਪ੍ਰੈਸ਼ਰ ਹੈ, ਤੁਹਾਨੂੰ ਲਾਈਵ ਦਿਖਾਵਾਂਗੇ ਵੀ ਇਹ ਕਿੰਨਾ ਪ੍ਰੈਸ਼ਰ ਸਹੀ ਢੰਗ ਨਾਲ ਕਿੰਨਾ ਕੰਮ ਕਰਦਾ। ਆ ਕਾਲੇ ਬੇਟੇ, ਚਲਾਓ ਇਹਨੂੰ।
ਲਓ ਜੀ, ਆਪਾਂ ਹੁਣ ਤੁਹਾਨੂੰ ਡੈਮੋ ਦਿਖਾਉਣੇ ਆ ਜੀ। ਲੈ ਕਿਆ ਬਾਤ ਹੈ ਜੀ, ਸਟਾਰਟਿੰਗ ਬਾਈ ਜੀ ਓਕੇ ਆ ਜਾਵਾਂ, ਪਹਿਲੀ ਰੱਸੀ ਸਟਾਰਟ ਹੋਇਆ।
ਉਹ ਬਾਈ ਜੀ, ਪੰਪ ਹੀ ਉਹ ਹੈ ਜਿਹੜਾ ਪਹਿਲੀ ਰੱਸੀ ਸਟਾਰਟ ਹੋਵੇ। ਜਿਹੜੇ ਬਾਰ-ਬਾਰ ਨੱਕੇ ਖਿੱਚੀ ਜਾਈਏ ਖਿੱਚੀ ਜਾਈਏ, ਉਸ ਕੰਮ ਦਾ ਫਾਇਦਾ ਕੀ ਹੈ?
ਹਾਂਜੀ ਹਾਂ ਬਾਈ ਜੀ, ਜਗ੍ਹਾ ਬਹੁਤ ਲਿਜਾ ਰਿਹਾ ਪੰਪ ਜੀ, ਕਿੰਨੇ ਫਿੱਟ ਕੱਢਦਾ ਹੋਊ ਕਵਰ ਜੀ ਇਹ?
ਇਹ ਇੱਕ ਵਾਰੀ ਦੇ ਵਿੱਚ ਘੱਟੋ ਘੱਟ ਦੋਨੇ ਸਾਈਡਾਂ 70 ਫੁੱਟ ਕਵਰ ਕਰਕੇ ਚੱਲੂਗਾ।
ਕਿਆ ਬਾਤ ਹੈ ਜੀ,
ਪੰਜਾਬ ਦੇ ਵਿੱਚ ਕੀ ਪੂਰੇ ਹਿੰਦੁਸਤਾਨ ਦੇ ਵਿੱਚ ਕੋਈ ਇਹੋ ਜਿਹਾ ਪੰਪ ਨਹੀਂ ਬਣਿਆ ਜਿਹੜਾ ਇੱਕੋ ਹੀ ਵਾਰ ਦੇ ਵਿੱਚ 70 ਫੁੱਟ ਕਰਕੇ ਚੱਲੇ। ਕਿੱਲੇ ਦੇ ਵਿੱਚ ਗੇੜੇ ਹੀ ਤਿੰਨ ਲੱਗਣੇ ਨੇ।
ਕਿਆ ਬਾਤ ਆ ਮਿੱਤਰੋ, ਦੇਖੋ ਕਿੰਨੀ ਦੂਰ ਤੱਕ ਜਿਹੜਾ ਇਹ ਏਰੀਆ ਕੱਢ ਰਿਹਾ ਜੀ, ਤੇ ਬਹੁਤ ਘੱਟ ਪਾਂਤਾਂ ਲੱਗਣੀਆਂ ਜੇ ਆਪਾਂ ਪੰਜਾਬੀ ਦੇ ਵਿੱਚ ਕਹੀਏ ਕਿੱਲੇ ਦੇ ਵਿੱਚ ਤਾਂ। ਤੇ ਬਾਕੀ ਗੰਨ ਆ ਜਿਹੜੀ, ਗੰਨ ਵਾਕਈ ਆਪਦਾ ਕਮਾਲ ਦਿਖਾ ਰਹੀ ਹੈ। ਤੇ ਹੁਣ ਪ੍ਰੈਸ਼ਰ ਜਿਹੜਾ ਮੋਟਾ ਕਰਕੇ ਦਿਖਾਇਆ ਬਾਈ ਨੇ, ਤੇ ਹੁਣ ਬੜੀ ਧੁੰਦ ਬਣ ਰਹੀ ਹੈ।
ਇੱਕ ਬਾਈ ਜੀ ਗੱਲ ਹੋਰ ਹੈ, RPM ਇਹਦੇ ਜਿਵੇਂ ਘੱਟ ਤੇ ਪ੍ਰੈਸ਼ਰ ਪੂਰਾ ਬਣਾ ਰਿਹਾ, ਨਹੀਂ ਡਰਮੀਆਂ ਬਾਹਲਾ ਰੌਲਾ ਬਾਹਲਾ ਪਾਉਂਦੀਆਂ ਤੇ ਪ੍ਰੈਸ਼ਰ ਘੱਟ ਹੁੰਦਾ।
ਉਹ ਤਾਂ ਗੱਲ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਚੁੱਕਿਆ, ਆਮ ਲੋਕ ਕੀ ਕਰਦੇ ਨੇ, ਜਿੰਨੇ ਵੀ ਬਠਿੰਡੇ ਸਾਈਡ ਦੇ ਨੇ ਜਾਂ ਮੁਕਤਸਰ ਸਾਈਡ ਦੇ ਨੇ, ਲੋਕ ਇਹੀ ਕਹਿੰਦੇ ਨੇ ਭੂੜ ਡਰਮ ਲੈਣਾ।
ਹਾਂ
ਭੂੜ ਡਰਮ ਕਿਉਂ ਲੈਣਾ?
ਹਾਂ, ਭੂੰਡ ਕਹਿੰਦੇ ਆ, ਆਵਾਜ਼ ਬਹੁਤ ਕਰਦਾ।
ਕਿਉਂਕਿ ਉਹ ਆਵਾਜ਼ ਬਹੁਤ ਕਰਦਾ। ਆਵਾਜ਼ ਕਿਉਂ ਕਰਦਾ? ਕਿਸਾਨ ਦੇ ਕੰਨਾਂ ਨੂੰ ਖਾਂਦਾ। ਇਹਦੀ ਆਵਾਜ਼ ਵੀ ਘੱਟ ਰਹੇਗੀ, ਕੰਮ ਵੀ ਸਹੀ ਕਰੇਗਾ।
ਬਿਲਕੁਲ ਬਿਲਕੁਲ।
ਇਹਨੂੰ ਹੀ ਡਰੰਮੀ ਕਹਿੰਦੇ ਨੇ। ਆਮ ਤੌਰ ਤੇ ਡਰਮੀਆਂ ਕੀ ਨੇ, ਲੋਕ ਇੱਧਰ ਉੱਧਰੋਂ ਇਕੱਠਾ ਕਰਕੇ ਸਮਾਨ ਵੇਚ ਦਿੰਦੇ ਨੇ, ਉਹਨਾਂ ਨੂੰ ਆਪ ਨੂੰ ਹੀ ਨਹੀਂ ਪਤਾ ਵੀ ਉਹਦੇ ਵਿੱਚ ਹੁੰਦਾ ਕੀ ਹੈ।
ਬਾਈ ਤੁਹਾਡੇ ਤੱਕ ਆ ਰਿਹਾ ਜਿਹੜਾ ਪ੍ਰੈਸ਼ਰ ਆਪਾਂ ਦੇਖੀਏ।
ਮੇਰੇ ਇੱਥੇ ਤੱਕ ਤਾਂ ਆ ਹੀ ਰਿਹਾ, ਮੇਰਾ ਮੂੰਹ ਪਾਣੀ ਨਾਲ ਪੂਰਾ ਭਰ ਰਿਹਾ, ਜਿਹੜਾ ਪ੍ਰੈਸ਼ਰ ਆ ਸਹੀ ਉਹ ਇੱਥੇ ਤੱਕ ਆ ਰਿਹਾ।
ਬਿਲਕੁਲ ਬਿਲਕੁਲ ਹੈ।
50 ਫੁੱਟ ਦੀ ਦੂਰੀ ਹੈ ਜੇ ਆਪਾਂ ਫੀਤਾ ਪਾ ਲਈਏ, ਕਿਸਾਨ ਨੂੰ ਦੂਰੋਂ ਦੇਖਣ ਤੇ ਹੀ ਪਤਾ ਲੱਗੇਗਾ ਵੀ ਇਹਦੀ ਦੂਰੀ ਕਿੰਨੀ ਹੈ।
ਬਿਲਕੁਲ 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 ਜੀ। ਹਾਂਜੀ ਹਾਂ,
50 ਫੁੱਟ ਦੀ ਦੂਰੀ ਤੇ ਆਪਾਂ ਖੜੇ ਆ। ਆਮ ਤੌਰ ਤੇ ਜਿਹੜੇ ਡਰਮੀਆਂ ਦੇ ਪ੍ਰੈਸ਼ਰ ਹੁੰਦੇ ਨੇ, ਉਹ ਸਾਰੇ ਦੇ ਸਾਰੇ 25 ਫੁੱਟ ਤੇ ਜਾ ਕੇ ਖਤਮ ਹੋ ਜਾਂਦੇ ਨੇ।
ਖਤਮ ਹੋ ਜਾਂਦਾ। ਹਾਂਜੀ ਬਾਈ ਜੀ, ਤਾਂ ਮੈਨੂੰ ਤਾਂ ਬਹੁਤ ਚੰਗਾ ਲੱਗਿਆ ਜੀ, ਪ੍ਰੈਸ਼ਰ ਵਾਕਈ ਬਹੁਤ ਦੂਰ ਤੱਕ ਮਾਰ ਕਰਦਾ ਜੀ, 70 ਫੁੱਟ ਵਾਕਈ ਕੱਢਦਾ।
ਗੱਲ ਇਹ ਹੈ ਜੀ, ਜੇ ਕਿਸਾਨਾਂ ਨਾਲ ਸਹੀ ਚੱਲਾਂਗੇ, ਕਿਸਾਨਾਂ ਨੂੰ ਸਹੀ ਮਸ਼ੀਨ ਦਵਾਂਗੇ, ਕਿਸਾਨ ਉਸ ਨੂੰ ਪਸੰਦ ਕਰਦੇ ਨੇ।
ਬਿਲਕੁਲ ਜੀ,
Raja Enterprisess, Raja Enterprisess S Raja brand ਦਾ ਨਾਂ ਅੱਜ ਤੋਂ ਨਹੀਂ, 33 ਸਾਲਾਂ ਤੋਂ ਚੱਲ ਰਿਹਾ। ਇਸੇ ਕਰਕੇ ਚੱਲ ਰਿਹਾ ਤਾਂ ਕਿਉਂਕਿ ਅੱਜ ਤੱਕ ਕਿਸਾਨ ਨਾਲ ਕਿਸੇ ਨਾਲ ਕਦੇ ਗਲਤ ਨਹੀਂ ਕੀਤਾ, ਕਦੇ ਗਲਤ ਮਸ਼ੀਨ ਨਹੀਂ ਦਿੱਤੀ, ਔਰ ਜੋ ਵਾਅਦਾ ਕਰਦੇ ਆ ਉਹ ਅਸੀਂ ਪੂਰਾ ਕਰਦੇ ਹਾਂ।
ਕਿਆ ਬਾਤ ਹੈ। ਤੇ ਬਾਈ ਜੀ ਆਮ ਤੁਹਾਡੇ ਬਾਰੇ ਸੁਣਦੇ ਆਂ ਵੀ ਰਾਜਾ ਜਿਹੜਾ ਵਾਟਰਪ੍ਰੂਫ ਡਰੰਮੀ ਬਣਾਉਂਦਾ ਜੀ, ਤੇ ਵਾਟਰਪ੍ਰੂਫ ਕਿੱਦਾਂ ਜੀ, ਇਹਦੇ ਬਾਰੇ ਵੀ ਦੱਸੋ ਜੀ।
ਵਾਟਰਪ੍ਰੂਫ ਡੰਮੀ ਬਣਾਉਂਦਾ, ਉਹਦੇ ਬਾਰੇ ਦੱਸਣਾ ਤਾਂ ਬੜਾ ਔਖਾ, ਪਰ ਪ੍ਰੈਕਟੀਕਲ ਕਰਕੇ ਜ਼ਰੂਰ ਦਿਖਾਵਾਂਗੇ।
ਠੀਕ ਹੈ ਜੀ,
ਕਰੋ ਬੇਟਾ ਸਟਾਰਟ ਡਰੰਮੀ ਨੂੰ।
ਕਿਆ ਬਾਤ ਹੈ ਬਾਈ, ਪਹਿਲੀ ਗੇੜੇ ਫੇਰ ਸਟਾਰਟ ਹੋਇਆ
ਉਹ ਬਾਈ ਜੀ, ਪੰਪ ਹੀ ਉਹ ਹੈ ਜਿਹੜਾ ਪਹਿਲੀ ਰੱਸੀ ਸਟਾਰਟ ਹੋਵੇ, ਉਹ ਪੰਪ ਦਾ ਫਾਇਦਾ ਕੀ ਜੇ ਸਟਾਰਟ ਹੀ ਨਾ ਹੋਵੇ।
ਬਾਈ, ਜਮਾਂ ਨਵਾਈ ਜਾਂਦਾ ਯਾਰ, ਇਹ ਬੰਦ ਨਹੀਂ ਹੁੰਦੀ।
ਬਾਈ ਜੀ, ਇਹ ਨਾ ਪੰਪ ਬੰਦ ਹੋਵੇ, ਇਹਨੂੰ ਵਾਟਰਪ੍ਰੂਫ ਪੰਪ ਕਹਿੰਦੇ ਨੇ। ਹਜੇ ਤਾਂ ਤੁਹਾਨੂੰ ਇੱਕ ਚੀਜ਼ ਹੋਰ ਕਰਕੇ ਦਿਖਾਵਾਂਗੇ ਜਿਹੜੀ ਅੱਜ ਤੱਕ ਕਿਸੇ ਪੰਪ 'ਚ ਹੋਈ ਹੋਈ ਨਹੀਂ।
ਅੱਛਾ ਜੀ, ਹੁਣ ਉਹ ਬੰਦ ਕਰਤੀ ਬਈ ਯਾਰ, ਖਰਾਬ ਨਹੀਂ ਹੁੰਦੀ।
ਉਹ ਬਾਈ ਜੀ, ਇਹ ਨਹੀਂ ਖਰਾਬ ਹੁੰਦੀ ਹੈਗੀ। ਇਹ ਪੰਪ ਦੀ ਗੰਨ ਜੇ ਆਪਾਂ 2 ਘੰਟੇ ਬੰਦ ਰੱਖ ਕੇ ਆਈ ਛੱਡ ਦਈਏ, ਪੰਪ ਨਹੀਂ ਬੰਦ ਹੁੰਦਾ ਹੈਗਾ।
ਕਮਾਲ ਆ, ਅਸੀਂ ਆਮ ਪਿੰਡਾਂ ਦੇ ਵਿੱਚ ਬੰਦ ਨਹੀਂ ਕਰਦੇ, ਡਰਦੇ ਵੀ ਪੰਪ ਖਰਾਬ ਹੋ ਜਾਊਗਾ।
ਬਾਈ ਜੀ, ਤੁਸੀਂ ਨਹੀਂ ਕਰਦੇ ਕਿਉਂਕਿ ਉਹ ਪੰਪ ਅਜਿਹੇ ਨੇ।
ਅੱਛਾ ਜੀ,
ਇਹ ਪੰਪ ਇਸ ਤਰੀਕੇ ਦਾ, ਇਹਦੀ ਗੰਨ ਬੰਦ ਕਰੇ ਤੇ ਇਹਨੂੰ ਖਰਾਬ ਨਹੀਂ ਹੁੰਦਾ, ਇਹਦੀ ਆਵਾਜ਼ 'ਚ ਵੀ ਫਰਕ ਨਹੀਂ ਪਊਗਾ।
ਕਿਆ ਬਾਤ ਆ ਬਾਈ। ਮਿੱਤਰੋ ਦੇਖੋ ਯਾਰ, ਨਾ ਤਾਂ ਇਹ ਪਾਣੀ ਨਾਲ ਬੰਦ ਹੁੰਦੀ ਹੈ, ਨਾ ਇਹ ਬੰਦ ਕਰੇ ਤੋਂ ਵੈਸੇ ਵੀ ਨਹੀਂ ਖਰਾਬ ਹੁੰਦਾ ਪੰਪ ਇਹਦਾ, ਉੱਪਰ ਇੰਨਾ ਪ੍ਰੈਸ਼ਰ ਪਾ ਦਿੰਦਾ ਬਾਈ। ਲੈ ਦੇਖੋ ਮਿੱਤਰੋ, ਪੂਰਾ ਪੰਪ ਪਾਣੀ ਨਾਲ ਭਿੱਜਿਆ ਪਿਆ ਤਾਂ, ਪਰ ਇਹ ਚੱਲੀ ਗਿਆ ਉਵੇਂ ਹੀ, ਤੇ ਬਾ ਕਮਾਲ ਪੰਪ ਹੈ ਇਹਨਾਂ ਦਾ। ਤੇ ਬਾਈ ਜੀ ਇਹਦਾ ਆਪਣਾ ਮੰਗਾਉਣ ਦਾ ਕੀ ਤਰੀਕਾ ਜੀ, ਤੇ ਇੱਕ ਇਹਦੀ ਗਾਰੰਟੀ ਕੀ ਦਿੰਦੇ ਹੋ ਤੁਸੀਂ?
ਬਾਈ ਜੀ, ਗਾਰੰਟੀ ਤਾਂ ਪੂਰੀ 1 ਸਾਲ ਦੀ ਹੈ।
ਕਿਆ
ਕਿਸੇ ਵੀ ਕਿਸਾਨ ਭਰਾ ਦਾ ਕੋਈ ਵੀ ਉਹਦੀ ਗਲਤੀ ਨਾਲ ਵੀ ਕੁਝ ਟੁੱਟ ਗਿਆ, ਫੁੱਟ ਗਿਆ, ਇੱਥੇ ਤੱਕ ਕਿ ਜੇ ਗਿਰ ਕੇ ਟੈਂਕੀ ਵੀ ਟੁੱਟ ਗਈ, 1 ਸਾਲ ਦੇ ਵਿੱਚ ਕੋਈ ਵੀ ਸਮਾਨ ਖਰਾਬ ਹੋ ਜਾਵੇ, ਸਾਡੇ WhatsApp ਦੇ ਉੱਤੇ ਫੋਟੋ ਭੇਜ ਦੇਣ, ਪਲੱਸ ਮੈਸੇਜ ਕਰ ਦੇਣ, ਪਲੱਸ ਬਿੱਲ ਦੀ ਫੋਟੋ ਭੇਜ ਦੇਣ, ਉਹ ਸਮਾਨ ਫ੍ਰੀ ਆਫ ਕਾਸਟ ਕੋਰੀਅਰ ਰਾਹੀਂ ਕਿਸਾਨ ਦੇ ਘਰ ਪਹੁੰਚ ਜੂਗਾ।
ਅੱਛਾ ਜੀ, ਕਿਆ ਬਾਤ ਹੈ ਬਾਈ।
ਔਰ ਦੂਸਰਾ, ਮੰਗਵਾਉਣ ਦਾ ਬੜਾ ਸੌਖਾ ਤਰੀਕਾ ਹੈ। ਤੁਹਾਡੀ ਵੀਡੀਓ ਤੇ ਕੰਪਨੀ ਦੇ ਨੰਬਰ ਚੱਲ ਰਹੇ ਨੇ, ਉਹ ਨੰਬਰਾਂ ਦੇ ਉੱਤੇ ਨਾਰਮਲ ਕਾਲ ਕਰਨ ਜਾਂ WhatsApp ਦੇ ਉੱਤੇ ਮੈਸੇਜ ਦੇਣ, ਪੂਰੀ ਜਾਣਕਾਰੀ ਦੇ ਦਿੱਤੀ ਜਾਊਗੀ। ਮਾਤਰ 2000 ਰੁਪਈਆ, ਸਿਰਫ 2000 ਰੁਪਈਆ ਪਹਿਲਾਂ ਕੰਪਨੀ ਦੇ ਅਕਾਊਂਟ 'ਚ ਪਾਉਣਾ ਤੇ ਆਪਣਾ ਪੂਰਾ ਪਤਾ ਭੇਜ ਦੇਣਾ। ਉਸ ਤੋਂ ਬਾਅਦ ਮਸ਼ੀਨ ਸਾਡੀ ਆਪਣੀ ਕੰਪਨੀ ਦੀ ਗੱਡੀ ਜਾ ਕੇ ਉਹਨਾਂ ਦੇ ਘਰੇ ਜਾ ਕੇ ਡਿਲੀਵਰ ਕਰੂ, ਬਾਕੀ ਦੇ ਪੈਸੇ ਹੱਥੋਂ ਹੱਥ ਉਹਨਾਂ ਤੋਂ ਲੈ ਆਊ।
ਠੀਕ ਹੈ, ਤੇ ਬਾਈ ਜੀ ਦਾ ਰੇਟ ਕੀ ਹੈ ਜੀ?
ਇਸ ਮਸ਼ੀਨ ਦਾ ਜੋ ਰੇਟ ਰਹੇਗਾ ਉਹ ਸਿਰਫ 11,000 ਰੁਪਈਆ ਰਹੇਗਾ, 65 ਸੀਸੀ ਦੇ ਇੰਜਣ ਦੇ ਨਾਲ, 25 ਲੀਟਰ ਦੀ ਢੋਲੀ ਦੇ ਨਾਲ ਔਰ ਇਟਾਲੀਅਨ ਨਾਲ ਗੰਨ ਦੇ ਨਾਲ।
ਠੀਕ ਹੈ, ਤੇ ਬਾਈ ਜੀ ਹੁਣ ਆਪਣੇ ਜਿਹੜੇ ਕਿਸਾਨ ਵੀਰ ਦੇਖ ਰਹੇ ਆ ਜੀ, ਤੇ ਇਹਦੇ ਨਾਲ ਕੀ ਦਿਓਗੇ ਜੀ ਤੁਸੀਂ? ਹੁਣ ਕਿਸਾਨਾਂ ਵਾਸਤੇ ਕੋਈ ਤਾਂ ਆਫਰ ਦਿਓ, ਅਸੀਂ ਆਸ ਉਮੀਦ ਤੇ ਹੀ ਆਈਦਾ।
ਦੇਖੋ, ਗੱਲ ਇਹ ਹੈ, ਤੁਸੀਂ ਵੀ ਬੜੀ ਆਸ ਉਮੀਦ ਨਾਲ ਆਉਣੇ ਔਰ ਕਿਸਾਨਾਂ ਨੂੰ ਵੀ ਆਸ ਰਹਿੰਦੀ ਹੈ ਕਿ ਤੁਹਾਡੀ ਕੋਈ ਵੀਡੀਓ ਆਏਗੀ ਤਾਂ ਉਹਦੇ ਵਿੱਚ ਨਵੀਂ ਚੀਜ਼ ਮਿਲੂਗੀ ਤੇ ਰੇਟ ਸਹੀ ਮਿਲੂਗਾ।
ਬਿਲਕੁਲ ਜੀ।
ਜੇ ਤੁਸੀਂ ਇੱਥੇ ਆਏ ਹੋ ਤੇ ਤੁਹਾਡੀ ਵੀਡੀਓ ਦਾ ਕੋਈ ਵੀ ਸਾਨੂੰ ਸਕਰੀਨਸ਼ਾਟ ਭੇਜਦਾ, ਇਹ ਰੱਖਿਆ ਜੋ ਸਟੈਂਡ ਹੈ, ਬਾਜ਼ਾਰ ਦੇ ਵਿੱਚ 700-800 ਰੁਪਏ ਕੀਮਤ ਦਾ ਮਿਲਦਾ, ਇਹ ਸਟੈਂਡ ਹਰੇਕ ਪੰਪ ਦੇ ਨਾਲ ਫ੍ਰੀ ਆਊਗਾ।
ਠੀਕ ਹੈ,
ਹਰੇਕ ਪੰਪ ਦੇ ਨਾਲ ਆਹ ਤਾਂ ਗੰਨ ਆਊਗੀ ਹੀ ਆਊਗੀ, ਨਾਲੇ ਲੰਬੀ ਗੰਨ ਜਿਵੇਂ ਕਿਸੇ ਨੇ ਗੰਨੇ ਤੇ ਸਪਰੇਅ ਕਰਨੀ ਹੈ ਜਾਂ ਸਬਜ਼ੀਆਂ ਤੇ ਹੋਰ ਕਿਸੇ ਕਿਸਮ ਦੀ ਸਪਰੇਅ ਕਰਨੀ ਹੈ ਉਹਦੇ ਲਈ, ਪਲੱਸ ਇੱਕ ਪੂਰੀ ਬੋਕੀਆਂ ਦੀ ਕਿੱਟ ਤੇ ਪਲੱਗ ਪਾਨਾ, ਇਹ ਪੂਰੀ ਦੀ ਪੂਰੀ ਕਿੱਟ ਨਾਲ ਆਊਗੀ। ਅਬ 25 ਲੀਟਰ ਦੀ ਪ੍ਰੋ ਕਿੰਗ ਇੱਕੋ ਮਾਡਲ ਦੀ ਡਰੰਮੀ ਨਾਲ ਦੋਨੇ ਗੰਨਾਂ ਨਾਲ ਪੂਰੀ ਕਿੱਟ ਤੇ ਇੱਕ ਸਟੈਂਡ 11,000 ਦੇ ਵਿੱਚ ਘਰ ਪਹੁੰਚ ਕੀਤਾ ਜਾਊਗਾ ਹਰੇਕ ਕਿਸਾਨ ਦੇ ਘਰੇ।
ਕਿਆ ਬਾਤ ਆ ਬਾਈ ਜੀ, ਬਹੁਤ ਕਿਸਾਨਾਂ ਦੇ ਫਾਇਦੇ ਦੀ ਗੱਲ ਆ ਮਿੱਤਰੋ ਵੀ ਐਡਾ ਜਾਇਜ਼ ਰੇਟ ਦੇ ਵਿੱਚ ਤੇ ਤੁਹਾਨੂੰ ਘਰੇ ਬੈਠਿਆਂ ਨੂੰ ਪੰਪ ਮਿਲੂਗਾ, ਤੇ ਜਿਹੜੀ ਗਾਰੰਟੀ ਹੈ ਬਈ ਉਹ ਵੀ ਬਾਕਮਾਲ ਹੈ। ਤੇ
ਗਾਰੰਟੀ ਹੈ, ਟੁੱਟ ਗਿਆ ਫੇਰ ਕਹਿ ਰਹੇ ਆ ਗਾਰੰਟੀ ਹੈ।
ਬਾਈ ਜੀ ਜੇ ਕਿਸੇ ਨੇ ਆਨਲਾਈਨ ਨਾ ਮੰਗਵਾਉਣਾ ਹੋਵੇ, ਤੁਹਾਡੇ ਕੋਲੇ ਆ ਕੇ ਤੁਹਾਡੀ ਕੰਪਨੀ 'ਚ ਦੇਖ ਕੇ ਪੰਪ ਲੈਣਾ ਹੋਵੇ ਜੀ, ਫੇਰ ਐਡਰੈਸ?
ਆਓ ਭਾਗ ਨੇ ਸਾਡੇ, ਅਸੀਂ ਸਮਝਾਂਗੇ ਵੀ ਅਸੀਂ ਚੰਗੇ ਕਰਮ ਕੀਤੇ ਹੋਏ ਨੇ। ਜਿੰਨੇ ਕਿਸਾਨ ਕੰਪਨੀ ਦੇ ਵਿੱਚ ਆਉਣ ਉਹ ਸਾਡੇ ਲਈ ਬੜਮੁੱਲਾ ਹੋਏਗਾ। ਕੋਈ ਵੀ ਕਿਸਾਨ ਆਉਣਾ ਚਾਹੁੰਦਾ ਹੈ, ਲੁਧਿਆਣੇ ਤੋਂ ਅਹਿਮਦਗੜ੍ਹ ਜਿਹਨੂੰ ਮਰਜ਼ੀ ਪੁੱਛ ਸਕਦੇ ਆ, ਰਾਏਕੋਟ ਤੋਂ ਅਹਿਮਦਗੜ੍ਹ ਜਿਹਨੂੰ ਮਰਜ਼ੀ ਪੁੱਛ ਸਕਦੇ ਆ, ਮਲੇਰ ਕੋਟਲੇ ਤੋਂ ਅਹਿਮਦਗੜ੍ਹ ਜਿਹਨੂੰ ਮਰਜ਼ੀ ਪੁੱਛਦੇ ਆ, ਖੰਨੇ ਤੋਂ ਰਾੜਾ ਸਾਹਿਬ ਆ ਕੇ ਅਹਿਮਦਗੜ੍ਹ ਆਉਂਦਾ। ਅਹਿਮਦਗੜ੍ਹ ਮੰਡੀ ਡਾਕਟਰ ਸਰਾਉਂ ਵਾਲੀ ਗਲੀ ਦੇ ਵਿੱਚ ਆਪਣੀ ਫੈਕਟਰੀ ਆ, ਉੱਥੇ ਆ ਕੇ ਆਪਣੇ ਦਰਸ਼ਨ ਦਿਓ ਤੇ ਮਸ਼ੀਨ ਦਾ ਚੈੱਕਅਪ ਕਰੋ, ਪੂਰਾ ਟੈਸਟ ਕਰੋ, ਫਿਰ ਲੈ ਕੇ ਜਾਓ।
ਠੀਕ ਹੈ ਬਾਈ ਜੀ। ਤਾਂ ਮਿੱਤਰੋ ਕੋਈ ਵੀ ਬਾਕੀ ਗੱਲਬਾਤ ਕਰਨੀ ਹੋਈ ਫੋਨ ਤੇ ਕਰ ਸਕਦੇ ਹੋ ਤੁਸੀਂ, ਸਕਰੀਨ ਤੇ ਨੰਬਰ ਆਇਆ। ਠੀਕ ਹੈ ਬਾਈ ਜੀ, ਧੰਨਵਾਦ ਜੀ, ਤੁਸੀਂ ਸਾਨੂੰ ਸਮਾਂ ਦਿੱਤਾ, ਮਿਹਰਬਾਨੀ ਜੀ।
ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਪੂਰੇ ਹੀ ਪੰਜਾਬ ਦੇ ਕਿਸਾਨਾਂ ਲਈ।
ਠੀਕ ਹੈ, thank you.